ਸੂਹੀ ਮਹੱਲਾ ਪੰਜਵਾ। ਸਾਧ ਸੰਗ ਤਰੈ ਭੈ ਸਾਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਪਹਿਲਾਂ ਅੰਮ੍ਰਿਤ ਰੂਪ ਬਾਣੀ ਦਾ Kirtan ਸੁਣਿਆ ਹੈ, ਫਿਰ ਇਸ ਕਰਾਲੀ ਇਲਾਕੇ ਦੇ ਨਿਵਾਸੀ ਗੁਰਮੁਖ ਪਿਆਰੇ ਜੋ ਗਿਆਨੀ ਸਿੰਘ ਸਾਹਿਬ ਹਨ, ਇਹਨਾਂ ਦੇ ਪਾਸੋਂ ਜੋ ਬਾਬਾ ਅਮੀਰ ਸਿੰਘ ਜੀ ਦੇ ਪਾਸ ਵੀ ਇਹਨਾਂ ਨੇ ਕਥਾ ਸਰਵਣ ਕੀਤੀ ਹੈ, ਆਪਣੀ ਸੰਗਤ 'ਚ ਵੀ ਰਹਿ ਕੇ ਇਹਨਾਂ ਨੇ ਕਥਾ ਸਰਵਣ ਕੀਤੀ ਹੈ ਅਤੇ ਪੰਡਿਤ ਨੇਚਰ ਸਿੰਘ ਸਾਹਿਬ ਜੀ ਦੇ ਪਾਸ ਵੀ ਇਹ ਕਥਾ ਦਾ ਰਸ ਸੰਗਤਾਂ ਨੂੰ ਬਖਸ਼ਦੇ ਰਹੇ ਹਨ। ਅਤੇ ਹੁਣ ਇਹਨਾਂ ਨੇ ਪਹਿਲਾਂ ਇਸੇ ਪ੍ਰਕਾਰ ਸਾਧ ਸੰਗਤ ਜੀ ਕਈਆਂ ਸਥਾਨਾਂ ਦੇ ਵਿੱਚ ਕਥਾ ਦਾ ਪ੍ਰਚਾਰ ਕਰਦੇ ਰਹੇ ਹਨ, ਚੰਡੀਗੜ੍ਹ ਵੀ ਕੁਝ ਚਿਰ ਰਹੇ ਹਨ। ਇਸੇ ਪ੍ਰਕਾਰ ਛਾਉਣੀ ਵਿੱਚ ਜੋ ਅੰਬਾਲਾ ਛਾਉਣੀ ਹੈ, ਉੱਥੇ ਵੀ ਕਥਾ ਦੀ ਸੇਵਾ ਕਰਦੇ ਰਹੇ ਹਨ। ਹੁਣ ਇਹ ਨਗਰ ਵਿੱਚ ਹੀ ਕਰਾਲੀ ਦੇ ਵਿੱਚ ਟਿਕੇ ਹੋਏ ਹਨ। ਜਿੱਥੇ ਜਿੱਥੇ ਪਿਆਰੇ ਸੱਜਣਾਂ ਨੂੰ ਪ੍ਰੇਮ ਹੁੰਦਾ ਹੈ, ਉਸ ਥਾਂ ਵਿੱਚ ਜਾ ਕੇ ਨਿਹਾਲ ਕਰਦੇ ਰਹਿੰਦੇ ਹਨ। ਇਹਨਾਂ ਦੇ ਆਪ ਸੰਗਤ ਨੇ ਦਰਸ਼ਨ ਕੀਤੇ ਹਨ ਅਤੇ ਸੰਗਤਾਂ ਦੇ ਇਹਨਾਂ ਨੂੰ ਦਰਸ਼ਨ ਕੀਤੇ ਹੈ। ਦੇਖ ਲਓ, ਹੋਣਹਾਰ ਗੁਰੂ ਮਹਾਰਾਜ ਸਾਹਿਬ ਨੇ ਇਹ ਇਲਾਕੇ ਨਿਵਾਸੀ ਸੰਗਤ ਦੇ ਤਾਈਂ ਸੋਹਣੇ ਹੀਰੇ ਬਣਾ ਕੇ ਦਿੱਤੇ ਸੱਚੇ ਪਾਤਸ਼ਾਹ ਨੇ। ਸੋ ਭਾਗਾਂ ਵਾਲੇ ਪੁਰਖ ਸਤਸੰਗਤ ਕਰਕੇ ਲਾਭ ਉਠਾਉਂਦੇ ਹਨ। ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਸੰਗਤ ਦੀ ਮਹਿਮਾ ਇਸ ਪਵਿੱਤਰ ਸ਼ਬਦ ਦੇ ਆਰੰਭ ਵਿੱਚ ਕਰਦੇ ਹਨ।
ਸੂਹੀ ਮਹੱਲਾ ਪੰਜਵਾ। ਸਾਧ ਸੰਗ ਤਰੈ ਭੈ ਸਾਗਰ।
ਜੋ ਭਾਈ ਸਾਧ ਸ੍ਰੇਸ਼ਟ ਪੁਰਖਾਂ ਦੀ ਸੰਗਤ ਕਰਦਾ ਹੈ, ਸਾਧ ਨਾਮ ਨਿਰਮਲ ਤਾਂ ਕੇ ਕਰਮ, ਜੋ ਮਾਇਆ ਦੀ ਮੈਲ ਤੋਂ ਰਹਿਤ ਕਰਮ ਪਰਉਪਕਾਰ ਦੇ ਕਰਨ ਵਾਲੇ ਸ੍ਰੇਸ਼ਟ ਮਹਾਤਮਾ ਹੈ, ਉਹਨਾਂ ਦੀ ਸੰਗਤ ਕਰਨ ਵਾਲਾ ਪੁਰਖ ਤਰੈ ਭੈ ਸਾਗਰ। ਭਾਈ ਸਾਹਿਬ ਨੇ ਕਿਹਾ, ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ। ਉਹ ਭਾਈ ਦਾ ਇੱਕ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ।
ਹਰ ਹਰ ਨਾਮ ਸਿਮਰ ਰਤਨਾਗਰ।
ਹਰ ਹਰ ਜੋ ਪਰਮੇਸ਼ਰ ਹਰੀ ਤੁੰਗ ਪਦ ਦਾ ਲਾਖਾ ਸਰੂਪ ਹੈ, ਹਰੀ ਜੋ ਤਤਪਦ ਦਾ ਲਾਖਾ ਸਰੂਪ ਹੈ, ਤੇ ਇਹਦਾ Simran ਕਰਕੇ ਹਰ ਹਰ।
ਹਰ ਹਰ ਨਾਮ ਸਿਮਰ ਰਤਨਾਗਰ।
ਇਹ ਰਤਨਾਂ ਦੀ ਆਗਰ ਖਾਣੀ ਹੈ, ਪਰ ਜਿਵੇਂ ਸਮੁੰਦਰ ਵਿੱਚ ਰਤਨ ਆਦਿਕ 14 ਤੋਂ ਨਿਕਲੇ ਹਨ, ਇਵੇਂ ਰਤਨਾਂ ਬੇਅੰਤਾਂ ਦੀ ਖਾਣੀ ਹੈ। ਪਰਮੇਸ਼ਰ ਦਾ ਜਿਹੜਾ Simran ਕਰਨਾ ਹੈ ਨਾ,
ਹਰ ਹਰ ਨਾਮ ਸਿਮਰ ਰਤਨਾਗਰ।
ਹਰ ਹਰ ਪਰਮੇਸ਼ਰ ਦੇ ਨਾਮ ਦਾ ਜਿਹੜਾ Simran ਕਰਨਾ ਰਤਨਾਂ ਦੀ ਖਾਣੀ ਹੈ।
ਸਿਮਰ ਸਿਮਰ ਜੀਵਾ ਨਾਰਾਇਣ।
ਸਿਮਰਨੇ ਜੋਗ ਨਾਰਾਇਣ ਦਾ ਜੋ Simran ਹੈ, ਇਸ ਨੂੰ ਸਿਮਰ ਕੇ ਜਿਉਂਦੇ ਹੋਈਦਾ ਹੈ।
ਦੂਖ ਰੋਗ ਸੋਗ ਸਭ ਬਿਨਸੇ।
ਉਹਨਾਂ ਦੇ ਜੰਮਣ ਮਰਨ ਦੇ ਦੁੱਖ, ਹੰਕਾਰ ਦੇ ਰੋਗ, ਵਿਛੋੜੇ ਕਰਕੇ ਜੋ ਸੋਗ ਹੈ, ਇਹ ਸਭ ਉਹਨਾਂ ਦੇ ਨਾਸ ਹੋ ਗਏ ਹਨ।
ਗੁਰ ਪੂਰੇ ਮਿਲ ਪਾਪ ਤਜਾਇਣ।
ਸਤਿਗੁਰੂ ਪੂਰਿਆਂ ਨਾਲ ਮਿਲ ਕਰਕੇ ਜਿਨ੍ਹਾਂ ਨੂੰ ਪਾਪਾਂ ਨੂੰ ਤਿਆਉਣਾ ਕਿਤੇ ਤਿਆਗਣਾ ਕੀਤਾ ਹੈ।
ਰਹਾਉ। ਜੀਵਨ ਪਦਵੀ ਹਰ ਕਾ ਨਾਉ।
ਇਹ ਜੀਵਨ ਮੁਕਤਿਆਂ ਦੀ ਪਦਵੀ ਹੈ ਜੋ ਪਰਮੇਸ਼ਰ ਦਾ ਨਾਮ ਜਪਣਾ ਹੈ।
ਮਨ ਤਨ ਨਿਰਮਲ ਸਾਚ ਸੁਆਉ।
ਉਹਨਾਂ ਦਾ ਮਨ ਵੀ ਨਿਰਮਲ ਹੋ ਜਾਂਦਾ ਵਾਸ਼ਨਾ ਤੋਂ ਰਹਿਤ ਹੋ ਕੇ, ਤਨ ਵੀ ਕੁਕਰਮਾਂ ਤੋਂ ਬਚ ਕੇ ਨਿਰਮਲ ਹੋ ਜਾਂਦਾ ਹੈ। ਜਿਨ੍ਹਾਂ ਨੂੰ ਸੱਚੇ ਦਾ ਸੁਆਦ ਰਸ ਆਇਆ ਹੈ, ਸੱਚੇ ਦਾ ਸੁਆਦ ਪ੍ਰਯੋਜਨ ਸਰੂਪ ਦੀ ਪ੍ਰਾਪਤੀ ਦਾ ਜਿਨ੍ਹਾਂ ਨੂੰ ਮਿਲਿਆ ਹੈ।
ਆਠ ਪਹਿਰ ਪਾਰ ਬ੍ਰਹਮ ਧਿਆਈਐ।
ਅੱਠੇ ਪਹਿਰ ਭਾਈ ਪਾਰਬ੍ਰਹਮ ਪਰਮੇਸ਼ਰ ਨੂੰ ਇੱਕ ਚਿੱਤ ਹੋ ਕੇ ਧਿਆਉਣਾ ਕਰੀਏ।
ਪੂਰਬ ਲਿਖਤ ਹੋਏ ਤਾਂ ਪਾਈਐ।
ਜੇ ਪੂਰਬਲੇ ਕਰਮ ਨਿਸ਼ਕਾਮ ਕਰਮ ਕੀਤੇ ਹੋਣ, ਪੂਰਬਲੇ ਕਰਮਾਂ ਦਾ ਪ੍ਰੇਰੇ ਹੋਏ ਈਸ਼ਰ ਨੇ ਲਿਖਤ ਪਾਤੀ ਹੋਏ ਮੱਥੇ ਤੇ, ਤਾਂ ਇਹ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ।
ਸ਼ਰਨ ਪਏ ਜਪ ਦੀਨ ਦਿਆਲਾ।
ਜੋ ਮਹਾਰਾਜ ਦੀ ਸ਼ਰਨ ਪਏ ਰਹਿੰਦੇ ਆ ਤੇ ਦੀਨ ਦਿਆਲ ਦਾ ਜਾਪ ਕਰਦੇ ਹਨ,
ਨਾਨਕ ਜਾਚੈ ਸੰਤ ਰਵਾਲਾ।
ਉਹਨਾਂ ਸੰਤਾਂ ਦੀ ਰਵਾਲ ਧੂੜ ਦੇ ਤਾਈਂ ਸਰਧਾ ਦੇ ਨਾਲ ਮੰਗਣਾ ਕਰੀਏ। ਗੁਰੂ ਸਾਹਿਬ ਜੀ ਕਹਿੰਦੇ ਹਨ ਆਪਾਂ ਨੂੰ।